ਬਹੁਤਾ ਸਿਆਣਾ ਬਣਿਆ ਫਿਰਦਾ ਸੀ, ਹੁਣ ਆ ਗਈ ਨਾ ਅਕਲ ਟਿਕਾਣੇ। ਜੇ ਤੇਰਾ ਆਪਦਾ ਦਿਮਾਗ ਨਹੀਂ ਸੀ ਕੰਮ ਕਰਦਾ, ਮੇਰੇ ਵਰਗੀ ਤੋਂ ਸਲਾਹ ਲੈ ਲੈਂਦਾ। ਮੈਂ ਤਾਂ ਤੇਰੇ ਬਿਨਾਂ ਸਲਾਹ ਮੰਗਣ ਤੋਂ ਵੀ ਤੈਨੂੰ ਕਹਿੰਦੀ ਸੀ ਵੀ ਇੰਨੀ ਤੂੰ ਨਾ ਛੂਟ ਦੇ ਕਿਸੇ ਗੱਲ ਨੂੰ।
ਇਹੀ ਹਾਲ ਪਹਿਲਾਂ ਭਾਬੀ ਦਾ ਸੀ ਜਦੋਂ ਨਵੀਂ ਨਵੀਂ ਵਿਆਹੀ ਆਈ ਆ। ਇਹ ਤਾਂ ਮੇਰੀ ਮਾਂ ਨੇ ਚੰਡ ਕੇ ਸਿੱਧੀ ਤੀਰ ਵਰਗੀ ਕਰ ਲਈ।
ਭਰਾ ਜੀ, ਗੁੱਸਾ ਨਾ ਕਰਿਓ, ਇਹਦੇ 'ਚ ਉਹਦੀ ਗਲਤੀ ਘੱਟ, ਤੁਹਾਡੀ ਗਲਤੀ ਜ਼ਿਆਦਾ ਲੱਗਦੀ ਆ।
ਹੁਣ ਚਾਰੇ ਪਾਸੇ ਗੱਲਾਂ ਹੁੰਦੀਆਂ ਸੋਚ ਲਈ, ਤੇਰੇ ਕੰਨ ਬੰਦ ਹੋਣ ਲੱਗਣਗੇ, ਪਰ ਲੋਕਾਂ ਦੇ ਬੋਲ ਨਹੀਂ ਮਿਟਣੇ ਤੇ ਲੋਕਾਂ ਨੇ ਗੱਲ ਗੱਲ ਤੇ ਤਾਨੇ ਮਾਰਨੇ ਨੇ।
ਮੈਂ ਤੇ ਭੈਣ ਜੀ ਤੁਹਾਡੇ ਕੋਲ ਆਪਣਾ ਦੁੱਖ ਰੋਣ ਆਇਆ ਸੀ ਵੀ ਭੈਣਾਂ ਭਰਾਵਾਂ ਨੂੰ ਆਪਣਾ ਦੁੱਖ ਦੱਸਣਾ ਹੁੰਦਾ, ਤੇ ਤੁਸੀਂ ਉਲਟਾ ਮੇਰੇ ਗਲ ਪਈ ਜਾਂਦੇ ਹੋ।
ਹੋਰ ਕਿਹਦੇ ਪਈਏ? ਜਾਂ ਗਲਤੀਆਂ ਸਾਰੀਆਂ ਤੇਰੀਆਂ ਨੇ, ਤੂੰ ਕਿਸੇ ਦੀ ਇੱਕ ਨਹੀਂ ਸੁਣੀ।
ਪੱਥਰ ਤੇ ਬੂੰਦ ਪਈ ਨਾ ਪਈ ਇੱਕ ਬਰਾਬਰ ਆ।
ਮੈਂ ਤਾਂ ਪਹਿਲਾਂ ਹੀ ਗੈਵੀ ਨੂੰ ਕਹਿੰਦੀ ਹੁੰਦੀ ਸੀ ਵੀ ਜਿੰਨੇ ਤੇਰੇ ਫੁੱਫੜ ਦੇ ਪੱਬ ਚੱਕੇ ਹੋਏ ਆ ਨਾ, ਇੱਕ ਦਿਨ ਇਹੋ ਜਿਹਾ ਆਊਗਾ, ਅੱਖਾਂ 'ਚ ਘਸੁੰਨ ਦੇ ਕੇ ਰੋਊਗਾ।
ਮੈਂ ਕੀ ਉਹਦਾ ਮਾੜਾ ਕਰਤਾ? ਪਿਓ ਕਦੀ ਧੀਆਂ ਦਾ ਮਾੜਾ ਕਰਦੇ ਹੁੰਦੇ ਆ? ਇੰਨਾ ਵਧੀਆ ਰਿਸ਼ਤਾ ਲੱਭਿਆ, ਮੇਰੀਆਂ ਜੁੱਤੀਆਂ ਘਸ ਗਈਆਂ ਫਿਰ ਫਿਰ ਕੇ ਰਿਸ਼ਤੇ ਲੱਭਣ ਨੂੰ। ਉਹ ਹੁਣ ਮੈਨੂੰ ਕੀ ਪਤਾ ਸੀ ਉਹਨੂੰ ਕੀ ਹੋਇਆ, ਮੌਕੇ ਤੇ ਜਵਾਬ ਦੇ ਗਈ, ਕਹਿੰਦੀ ਮੈਂ ਇੱਥੇ ਵਿਆਹ ਨਹੀਂ ਕਰਾਉਣਾ।
ਤੇਰੀ ਖੁੱਲ ਨੇ ਜਵਾਬ ਦਵਾਇਆ। ਪਹਿਲਾਂ ਲੋਕ ਪਾਗਲ ਨਹੀਂ ਸੀਗੇ, ਸਿਆਣੇ ਬੁੜੇ, ਉਹ ਕਹਿੰਦੇ ਸੀ ਖੁਰਪਾ ਘੱਟ ਚੰਡੇ, ਧੀ ਨੂੰ ਪੁੱਤ ਨੂੰ ਜ਼ਿਆਦੇ ਚੰਡ ਕੇ ਰੱਖੇ। ਤੇਰੀ ਖੁੱਲ ਨੇ ਆਹ ਕੁਛ ਕਰਾਤਾ ਹੁਣ।
ਆ ਹੁਣ ਤੂੰ ਕਿਹਨੂੰ ਕਿਹਨੂੰ ਕੀ ਜਵਾਬ ਦੇਵੇਂਗਾ ਵੀ ਕੁੜੀ ਨੇ ਰਿਸ਼ਤੇ ਤੋਂ ਕਿਉਂ ਨਾ ਕਰਤੀ?
ਦਾਤੀ ਦੇ ਤਾਂ ਇੱਕ ਪਾਸੇ ਦੰਦੇ ਹੁੰਦੇ ਨੇ, ਦੁਨੀਆ ਦੇ ਤਾਂ ਦੋਏ ਪਾਸੇ ਦੰਦੇ ਹੁੰਦੇ ਆ।
ਜੇ ਕੋਈ ਗੱਲ ਸੀ ਡੁੱਬ ਜਾਣੀ, ਪਹਿਲਾਂ ਹੀ ਦੱਸ ਦਿੰਦੀ, ਆਹ ਤਾਂ ਬੇਇੱਜ਼ਤੀ ਨਾ ਹੁੰਦੀ ਜਿਵੇਂ ਅੱਜ ਸਿਰ ਨੀਵਾਂ ਕਰਕੇ ਤੁਰੇਗਾ।
ਭਾਬੀ, ਆਪਣਾ ਟਾਈਮ ਬਾਹਲਾ ਵਧੀਆ ਨਹੀਂ ਸੀ? ਆ ਵਿਚੋਲੇ ਹੀ ਰਿਸ਼ਤਾ ਪੱਕਾ ਕਰਿਆ ਆਉਂਦਾ ਹੁੰਦਾ ਸੀਗਾ, ਨਾ ਮੁੰਡੇ ਨੇ ਕੁੜੀ ਨੂੰ ਦੇਖਿਆ ਹੁੰਦਾ ਸੀ, ਨਾ ਕੁੜੀ ਨੇ ਮੁੰਡੇ ਨੂੰ ਦੇਖਿਆ ਹੁੰਦਾ ਸੀ, ਕਦੇ ਕੋਈ ਕਲੇਸ਼ ਨਹੀਂ ਸੀ ਪੈਂਦਾ।
ਭਾਨੋ, ਅੱਜ ਕੱਲ ਤਾਂ ਦਿਨ ਧਰਿਆ ਤੋਂ ਵੀ ਰਿਸ਼ਤੇ ਨੂੰ ਜਵਾਬ ਹੋ ਜਾਂਦਾ।
ਭੈਣ ਜੀ, ਤੁਸੀਂ ਮੇਰੀ ਪਰੇਸ਼ਾਨੀ ਘਟਾਉਣ ਦੀ ਕੋਸ਼ਿਸ਼ ਕਰੋ, ਨਾ ਕਿ ਵਧਾਉਣ ਦੀ। ਤੁਸੀਂ ਤੇ ਮੇਰੇ ਹੌਸਲੇ ਤੋੜ ਕੇ ਰੱਖਤਾ।
ਅਸੀਂ ਕਾਹਤੋਂ ਤੁਹਾਡਾ ਹੌਸਲਾ ਤੋੜਨਾ? ਤੁਹਾਡਾ ਹੌਸਲਾ ਤਾਂ ਤੁਹਾਡੀ ਕੁੜੀ ਨੇ ਤੋੜਿਆ।
ਨਾ ਤੂੰ ਨਹੀਂ ਕੁਝ ਕਹਿੰਦਾ, ਇੰਨਾ ਕੁਝ ਤੇਰੇ ਸਹੁਰੇ 'ਚ ਹੋ ਰਿਹਾ ਹੈ।
ਨਾ ਹੁਣ ਮੇਰੇ ਸਮਝਾਉਣ ਨੂੰ ਰਹਿ ਕੀ ਗਿਆ? ਮੈਂ ਤਾਂ ਪਹਿਲਾਂ ਹੀ ਫੁੱਫੜ ਜੀ ਨੂੰ ਕਹਿੰਦਾ ਸੀ ਵੀ ਚਲੋ ਕੁੜੀ ਪੜ੍ਹਦੀ ਆ, ਹਾਇਰ ਐਜੂਕੇਸ਼ਨ ਕਰ ਰਹੀ ਆ, ਵਧੀਆ ਗੱਲ ਹੈ, ਪਰ ਉਹਦਾ ਪਹਿਰਾਵੇ ਤੇ ਉਹਦੇ ਬੋਲ ਚਾਲ ਦੇ ਢੰਗ ਤੇ ਥੋੜਾ ਜਿਹਾ ਉਹਦੇ ਤੇ ਲਗਾਮ ਕੱਸ ਕੇ ਰੱਖੋ। ਉਹ ਤਾਂ ਜੋ ਮੂੰਹ ਚ ਆਉਂਦੀ ਸੀ ਉਹ ਬੋਲਦੀ ਸੀ। ਉਹ ਤਾਂ ਦੂਜਿਆਂ ਨੂੰ ਮੱਤਾ ਦੇਣ ਲੱਗੇ ਵੀ ਸੋਚਦੀ ਨਹੀਂ ਸੀ। 20 ਵਾਰੀ ਤਾਂ ਉਹਨੇ ਫੁੱਫੜ ਜੀ ਨੂੰ ਕਿਹਾ ਸੀ, ਫੁੱਫੜ ਆਹ ਨਾ ਕਰੋ ਪਾਪਾ, ਆਹ ਨਾ ਕਰੋ, ਮੈਂ ਆਹ ਕਰਨਾ, ਮੈਂ ਉਹ ਕਰਨਾ। ਨਹੀਂ ਤਾਂ ਹੁਣ ਰਿਸ਼ਤਾ ਕਹਿੰਦਾ ਕਹਾਉਂਦਾ ਸੀ ਨਾ, ਦੇਖਿਆ ਜਿਹੜਾ ਇਹਨਾਂ ਨੇ ਹੁਣ ਜਵਾਬ ਖੜੇ ਪੈਰ ਦੇਤਾ ਮੈਨੂੰ ਤਾਂ ਉੱਤੇ ਮੈਂ ਤਾਂ ਸ਼ਰਮ ਨਾਲ, ਧਰਮ ਨਾਲ ਬੇਬੇ ਸਹੀ ਪੁੱਛੇ, ਸ਼ਰਮ ਨਾਲ ਮੈਂ ਪਾਣੀ ਪਾਣੀ ਹੋ ਗਿਆ ਜਦੋਂ ਕੁੜੀ ਨੇ ਕਹਤਾ ਨਹੀਂ, ਮੈਂ ਨਹੀਂ ਇੱਥੇ ਵਿਆਹ ਕਰਾਉਣਾ ਹੈਗਾ, ਮੇਰੇ ਵੱਲੋਂ ਕੋਰੀ ਨਾ। ਉਹਨੇ ਕੋਰੀ ਨਾ ਆਪ ਤਾਂ ਕਰਤੀ, ਸਾਨੂੰ ਉੱਥੋਂ ਪੱਲਾ ਛਡਾ ਕੇ ਉੱਥੋਂ ਉੱਠਣਾ ਔਖਾ ਹੋ ਗਿਆ।
ਜੇ ਇਹਨਾਂ ਨੂੰ ਭੰਡਣ 'ਚ ਕੋਈ ਕਸਰ ਹੋਰ ਰਹਿ ਗਈ ਹੋਵੇ ਤਾਂ ਉਹ ਵੀ ਪੂਰੀ ਕਰ ਲਓ। ਮੈਂ ਤਾਂ ਹੈਰਾਨ ਆ ਵੀ ਆ ਘਰ ਦੇ ਮਸਲੇ ਨੂੰ ਜੇ ਘਰ ਦੇ ਹੀ ਚੱਕੀ ਜਾਣਗੇ ਤੇ ਬਾਹਰਲਿਆਂ ਨੇ ਤਾਂ ਗੱਲਾਂ ਬਣਾਉਣੀਆਂ ਹੀ ਆ। ਨਾਲੇ ਫੁੱਫੜ ਜੀ, ਤੁਹਾਨੂੰ ਨਾ ਆਹ ਸਿਰ ਨੀਵਾਂ ਕਰਕੇ ਬੈਠਣ ਦੀ ਲੋੜ ਨਹੀਂ ਹੈਗੀ ਵੀ ਕੁੜੀ ਨੇ ਜਵਾਬ ਦੇਤਾ, ਸਗੋਂ ਤੁਹਾਨੂੰ ਤਾਂ ਮਾਣ ਕਰਨਾ ਚਾਹੀਦਾ ਆਪਦੀ ਧੀ ਤੇ।
ਮਾਣ ਚਾਰੇ ਪਾਸੇ ਤੇ ਮੇਰੀ ਥੂ ਥੂ ਕਰਾਤੀ। ਮਾਣ ਮੈਂ ਕਾਹਦਾ ਕਰਾਂ? ਕਿੰਨਾ ਸੋਹਣਾ ਰਿਸ਼ਤਾ ਮਿਲਿਆ। ਮੁੰਡੇ ਵਾਲਿਆਂ ਦੀ ਡਿਮਾਂਡ ਵੀ ਕੋਈ ਨਹੀਂ ਸੀ। ਉਹ ਕਹਿੰਦੇ ਨਾ ਅਸੀਂ ਲੈਣ ਦੇਣ ਕੁਝ ਵੀ ਨਹੀਂ ਕਰਨਾ, ਬਸ ਵੀ ਐਂ ਕਰਿਓ, ਸਾਡਾ 4-500 ਬੰਦਾ ਬਰਾਤ ਦਾ, ਵਿਆਹ ਗੱਜ ਵੱਜ ਕੇ ਕਰ ਦਿਓ।
ਅੱਛਾ ਫੁੱਫੜ ਜੀ, ਕੋਈ ਡਿਮਾਂਡ ਨਹੀਂ ਸੀਗੀ? ਆ ਜਿਹੜਾ ਉਹ ਕਹਿੰਦੇ ਸੀ ਵੀ 4-500 ਬੰਦਾ ਬਰਾਤ ਦਾ ਆਉਣਾ ਆ, ਇਹਨੂੰ ਤੁਸੀਂ ਡਿਮਾਂਡ ਨਹੀਂ ਮੰਨਦੇ? ਮੈਂ ਤਾਂ ਤੁਹਾਡੇ ਸਾਰਿਆਂ ਤੇ ਹੈਰਾਨ ਆ ਵੀ ਕੁੜੀ ਨੇ ਜਵਾਬ ਕੀ ਦੇਤਾ, ਕਿਵੇਂ ਤੁਸੀਂ ਸਾਰੇ ਉਹਦੇ ਮਗਰ ਹੀ ਪੈ ਗਏ। ਤੁਸੀਂ ਕਿਸੇ ਨੇ ਇਹ ਸਮਝਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਵੀ ਉਹਨੇ ਜਵਾਬ ਕਿਉਂ ਦਿੱਤਾ?
ਲੈ, ਇਹਦੇ ਵਿੱਚ ਸਮਝਣ ਵਾਲੀ ਗੱਲ ਕਿੱਥੋਂ ਆ ਗਈ? ਇਹ ਤਾਂ ਕਿਤੇ ਨਾ ਕਿਤੇ ਚੱਕਰ ਜਿਹਾ ਚੱਲਦਾ ਹੋਊ ਉਹਦਾ, ਉੱਥੇ ਵਿਆਹ ਕਰਾਉਣਾ ਚਾਹੁੰਦੀ ਹੋਣੀ, ਤਾਂ ਹੀ ਜਵਾਬ ਦਿੱਤਾ ਉਹਨੇ।
ਵਾਹ, ਕਿੰਨੀ ਵਧੀਆ ਸੋਚ ਆ। ਆ ਜ਼ਮਾਨੇ ਵਾਂਗੂ ਉਹਦੇ ਨਾਲ ਹੀ ਚੱਲ ਰਹੇ ਹੋ ਤੁਸੀਂ। ਜਦੋਂ ਕਿਤੇ ਕੁੜੀ ਕੋਈ ਜਵਾਬ ਦੇ ਦੇਵੇ ਕਿਸੇ ਰਿਸ਼ਤੇ ਤੋਂ, ਤਾਂ ਆਹ ਇਲਜ਼ਾਮ ਲਾਉਣਾ ਤਾਂ ਉਹਦੇ ਤੇ ਸੌਖਾ ਹੀ ਬਹੁਤ ਆ। ਰਿਸ਼ਤਾ ਟੁੱਟਣ ਤੇ ਆ ਕੁੜੀ ਵਾਲੇ ਮੁੰਡੇ ਵਾਲਿਆਂ ਨੂੰ ਭੰਡੀ ਜਾਣਗੇ ਤੇ ਮੁੰਡੇ ਵਾਲੇ ਕੁੜੀ ਵਾਲਿਆਂ ਨੂੰ। ਕਦੀ ਕਿਸੇ ਨੇ ਆ ਗੱਲ ਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਨਾ?
ਨਾ ਜੇ ਆਹੀ ਗੱਲ ਹੈ ਆ, ਤੂੰ ਪਹੁੰਚ ਜਾ ਤੇ ਸਾਨੂੰ ਵੀ ਪਹੁੰਚਾ ਦੇ ਤਹਿ ਤੱਕ।
ਫੁੱਫੜ ਜੀ, ਤੁਹਾਡੇ ਕੋਲੇ ਭਾਵੇਂ ਉਹਨੇ ਕੋਈ ਗੱਲ ਨਹੀਂ ਕੀਤੀ, ਪਰ ਵੱਡੀ ਭੈਣ ਹੋਣ ਦੇ ਨਾਤੇ ਉਹਨੇ ਮੇਰੇ ਨਾਲ ਆਪਦਾ ਸਾਰਾ ਢਿੱਡ ਫੋਲਿਆ। ਪਹਿਲਾਂ ਤਾਂ ਫੁੱਫੜ ਜੀ ਤੁਸੀਂ ਆਪਣੇ ਮਨ ਚੋਂ ਇਹ ਵਹਿਮ ਕੱਢੋ ਵੀ ਮੁੰਡੇ ਵਾਲੇ ਬਹੁਤ ਰੱਜੇ ਪੁੱਜੇ ਸੀ ਤੇ ਉਹਨਾਂ ਦੀ ਕੋਈ ਡਿਮਾਂਡ ਨਹੀਂ ਸੀ। ਰਿੰਗ ਸੈਰੇਮਨੀ ਦਾ ਸਾਰੇ ਦਾ ਸਾਰਾ ਖਰਚਾ ਉਹ ਆਪਣੇ ਤੇ ਪਾਉਣ ਨੂੰ ਕਹਿੰਦੇ ਸੀ ਨਾ, ਫਿਰ ਪ੍ਰੀ ਵੈਡਿੰਗ ਸ਼ੂਟ ਕਰਨਾ ਉਹ ਵੀ ਅਸੀਂ ਕਰਾਉਣਾ। ਜਦੋਂ ਆਪਣੀ ਕੁੜੀ ਨੇ ਉਹਨਾਂ ਨੂੰ ਰਿਸੈਪਸ਼ਨ ਬਾਰੇ ਪੁੱਛਿਆ ਤਾਂ ਕਹਿੰਦੇ ਕੀ ਲੋੜ ਆ ਰਿਸੈਪਸ਼ਨ ਕਰਨ ਦੀ, ਅਸੀਂ ਸਾਰੇ ਆਪਣੇ ਰਿਸ਼ਤੇਦਾਰ ਤੇ ਭੈਣ ਭਾਈ ਤਾਂ ਆ ਵਿਆਹ ਦੀ ਬਰਾਤ ਤੇ ਲੈ ਆਉਣੇ ਆ। ਧੀਆਂ ਦੇ ਮਾਪੇ ਇਸੇ ਕਰਕੇ ਧੀਆਂ ਜੰਮਣ ਤੋਂ ਡਰਦੇ ਆ। ਹੁਣ ਤੁਸੀਂ ਇਹ ਦੱਸੋ, ਆਹ ਖਰਚੇ ਇਹਨਾਂ ਨੂੰ ਤੁਸੀਂ ਡਿਮਾਂਡਾਂ ਨਹੀਂ ਮੰਨਦੇ? ਇੱਕ ਤਾਂ ਮਾਪੇ ਧੀ ਦੇ ਦਿੰਦੇ ਨੇ ਤੇ ਉੱਪਰੋਂ ਆ ਮੁੰਡੇ ਵਾਲੀਆਂ ਦੀਆਂ ਡਿਮਾਂਡਾਂ ਵੀ ਪੂਰੀਆਂ ਕਰਦੇ ਨੇ, ਸਿਰਫ ਇਸ ਕਰਕੇ ਵੀ ਇਹ ਇੱਕ ਧੀ ਦੇ ਮਾਪੇ ਹੁੰਦੇ ਨੇ।
ਬਸ ਕਰ, ਇਹਨਾਂ ਨੇ ਕੱਲਿਆਂ ਨੇ ਨਹੀਂ ਸੀ ਕਰਨਾ, ਸਾਰੇ ਹੀ ਕਰਦੇ ਨੇ ਮਾਪੇ ਧੀਆਂ ਦਾ ਇੰਨਾ।
ਪਰ ਇਹ ਗਲਤ ਵਾ। ਕਿਉਂ ਸਾਰਾ ਕੁਛ ਆ ਧੀਆਂ ਦੇ ਮਾਪੇ ਹੀ ਕਰਨ, ਮੁੰਡੇ ਵਾਲਿਆਂ ਦਾ ਕੋਈ ਫਰਜ਼ ਨਹੀਂ ਹੁੰਦਾ?
ਇਸ ਪਹਿਲੂ ਬਾਰੇ ਤਾਂ ਅਸੀਂ ਸੋਚਿਆ ਹੀ ਨਹੀਂ ਸੀਗਾ, ਪਰ ਅੱਜ ਕੱਲ ਤਾਂ ਬਹੁਤੇ ਵਿਆਹ ਇਦਾਂ ਹੀ ਹੁੰਦੇ ਆ ਨਾ ਵੀ ਮੁੰਡੇ ਵਾਲੇ ਤੇ ਕੁੜੀ ਵਾਲੇ ਰਲ ਕੇ ਅੱਧੋ ਅੱਧ ਖਰਚਾ ਕਰ ਲੈਂਦੇ ਆ, ਨਾ ਉਹਨਾਂ ਤੇ ਵਜਨ ਪੈਂਦਾ ਨਾ ਇਹਨਾਂ ਤੇ ਪੈਂਦਾ। ਆ ਹੁਣ ਮਾਮੇ ਕੀ ਆ, ਨਿੱਕੀ ਪਿੰਟੂ ਨੇ ਵੀ ਆਪਦੇ ਮੁੰਡੇ ਹਨੀ ਦਾ ਵਿਆਹ ਕੀਤਾ ਹੀ ਆ, ਰਿੰਗ ਸੈਰੇਮਨੀ ਕੀਤੀ ਕਿਉਂਦੀ ਕਿਉਂਦੀ, ਪਰ ਸਾਰੇ ਦਾ ਸਾਰਾ ਖਰਚਾ ਤਾਂ ਉਹ ਪਿੰਟੂ ਹੁਣਾਂ ਨੇ ਕੀਤਾ, ਕੁੜੀ ਵਾਲੇ ਤੇ ਕੋਈ ਬੋਝ ਤਾਂ ਨਹੀਂ ਨਾ ਪਾਇਆ।
ਇਹ ਤਾਂ ਚੰਗੇ ਬੰਦਿਆਂ ਦੀ ਨਿਸ਼ਾਨੀ ਆ ਨਾ। ਇਹੀ ਤਾਂ ਮੈਂ ਕਹਿ ਰਹੀ ਆ ਵੀ ਸਾਰੇ ਦਾ ਸਾਰਾ ਬੋਝ ਧੀਆਂ ਵਾਲਿਆਂ ਤੇ ਨਹੀਂ ਪਾਉਣਾ ਚਾਹੀਦਾ। ਆਪਣੀ ਪ੍ਰੀਤੀ ਨੇ ਜੇ ਮੁੰਡੇ ਨੂੰ ਨਾਂਹ ਕੀਤੀ ਆ ਤਾਂ ਉਹਦੇ ਪਿੱਛੇ ਕਾਰਨ ਵੀ ਇਦਾਂ ਦਾ ਹੀ ਸੀ। ਉਹ ਸਾਰੇ ਦਾ ਸਾਰਾ ਬਰਡਨ ਤਾਂ ਸਾਡੇ ਉੱਪਰ ਹੀ ਪਾ ਰਹੇ ਸੀ। ਤੇ ਮੇਰੀ ਭੈਣ ਨੂੰ ਆ ਸਮਾਜ ਤੇ ਰਿਸ਼ਤੇ ਤੋਂ ਪਹਿਲਾਂ ਆਪਦੇ ਪਿਓ ਦੀ ਜੇਬ ਦੀਂਹਦੀ ਸੀ।
ਉਹ 4-5 ਘੰਟੇ ਦੇ ਵਿਆਹ ਪਿੱਛੇ ਆ ਆਪਦੇ ਪਿਓ ਨੂੰ ਆ 10-15 ਸਾਲ ਕਰਜ਼ੇ ਦੀਆਂ ਕਿਸ਼ਤਾਂ ਲਾਉਂਦੇ ਨਹੀਂ ਦੇਖ ਸਕਦੀ ਸੀ। ਹੁਣ ਤੁਸੀਂ ਮੈਨੂੰ ਦੱਸੋ, ਆ ਪ੍ਰੀਤੀ ਨੇ ਰਿਸ਼ਤੇ ਤੋਂ ਨਾਂਹ ਕਰਕੇ ਕੀ ਗੁਨਾਹ ਕਰ ਲਿਆ? ਤੁਹਾਨੂੰ ਨਹੀਂ ਲੱਗਦਾ ਵੀ ਉਹ ਆਪਣੀ ਜਗ੍ਹਾ ਬਿਲਕੁਲ ਠੀਕ ਸੀ?
ਧੀਏ, ਤੂੰ ਤਾਂ ਮੇਰੀਆਂ ਅੱਖਾਂ ਖੋਲਤੀਆਂ ਸੱਚੀ ਮੁੱਚੀ। ਜਿਹੜੀ ਧੀ ਦੇ ਉੱਤੇ ਮੈਨੂੰ ਇੰਨਾ ਗੁੱਸਾ ਆ ਰਿਹਾ ਸੀ, ਉਹਨੇ ਮੌਕੇ ਤੇ ਨਾਂਹ ਕਿਉਂ ਕੀਤੀ, ਪਰ ਹੁਣ ਸੱਚਾਈ ਜਾਣ ਕੇ ਮੈਂ ਹਿੱਕ ਥਾਪੜ ਕੇ ਕਹਿ ਸਕਦਾ ਕਿ ਮੇਰੀ ਧੀ ਨੇ ਜੋ ਕੀਤਾ ਸਹੀ ਕੀਤਾ। ਮੈਨੂੰ ਮਾਣ ਆਪਣੀ ਧੀ ਤੇ।
ਮਾਪੇ ਤਾਂ ਹਮੇਸ਼ਾ ਹੀ ਆਪਣੀਆਂ ਧੀਆਂ ਤੇ ਮਾਣ ਕਰਦੇ ਨੇ, ਕਿਉਂਕਿ ਜਿਹੜਾ ਦੁੱਖ ਧੀਆਂ ਮਾਪਿਆਂ ਦਾ ਸਮਝ ਸਕਦੀਆਂ ਨੇ ਨਾ, ਉਹ ਪੁੱਤ ਵੀ ਨਹੀਂ ਸਮਝ ਸਕਦੇ, ਨਾ ਕੋਈ ਹੋਰ ਸਮਝ ਸਕਦਾ। ਪਰ ਅੱਜ ਕੱਲ੍ਹ ਦੀਆਂ ਧੀਆਂ ਜਾਗ ਚੁੱਕੀਆਂ ਨੇ, ਜਾਗਰੂਕ ਹੋ ਚੁੱਕੀਆਂ ਨੇ, ਆਪਣਾ ਚੰਗਾ ਮਾੜਾ ਉਹ ਸਮਝ ਸਕਦੀਆਂ ਨੇ। ਤੇ ਦੂਜੇ ਪਹਿਲੂ ਤੇ ਲੜਕੇ ਵਾਲਿਆਂ ਨੂੰ ਵੀ ਤਾਂ ਲੜਕੀ ਵਾਲਿਆਂ ਦੀਆਂ ਮਜਬੂਰੀਆਂ ਕੁਛ ਤਾਂ ਸਮਝਣੀਆਂ ਚਾਹੀਦੀਆਂ। ਸਾਰੇ ਦਾ ਸਾਰਾ ਵਿਆਹ ਸ਼ਾਦੀ ਦਾ ਜਿਹੜਾ ਖਰਚਾ ਹੈ, ਜੇ ਆਪਾਂ ਕੁੜੀ ਵਾਲਿਆਂ ਦੇ ਸਿਰ ਤੇ ਥੋਪ ਦਈਏ ਤਾਂ ਉਹਨਾਂ ਦਾ ਕਸੂਰ ਕੀ ਹੈ? ਜੇ ਵੰਡ ਕੇ ਕਰਨਗੇ ਤਾਂ ਦੋਨੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਵਾਲਾ ਮਾਹੌਲ ਹੋਊ। ਫਿਰ ਆਹ ਝਗੜੇ, ਕਲੇਸ਼, ਛੱਡ ਛਡਈਏ, ਰੌਲੇ ਰੱਪੇ, ਇਹਨਾਂ ਵਾਸਤੇ ਤਾਂ ਥਾਂ ਬਚਣੀ ਹੀ ਨਹੀਂ। ਜੇ ਥਾਂ ਬਚੂਗੀ ਤਾਂ ਸਿਰਫ ਪਿਆਰ ਤੇ ਭਾਈਚਾਰੇ ਦੀ।
ਜੇ ਮੁੰਡੇ ਵਾਲੇ ਕੁੜੀ ਵਾਲਿਆਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ ਜਾਣ ਤਾਂ ਧੀਆਂ ਨਾ ਜੰਮਣੀਆਂ ਔਖੀਆਂ ਹੋਣਗੀਆਂ, ਨਾ ਵਿਆਹੁਣੀਆਂ ਔਖੀਆਂ ਹੋਣਗੀਆਂ।
ਜੇ ਤੁਸੀਂ ਸਾਡੀ ਇਸ ਗੱਲ ਨਾਲ ਸਹਿਮਤ ਹੋ ਤਾਂ ਕਮੈਂਟਸ ਕਰਕੇ ਸਾਨੂੰ ਜ਼ਰੂਰ ਦੱਸਿਓ।